ਹਾਂ, ਇਹੋ ਜਿਹੀਆਂ ਖੇਡਾਂ ਖੇਡਿਆ ਕਰੋ। ਵਾਂਝੂ, ਬਾਂਦਰ ਕਿੱਲਾ। ਨਹੀਂ ਆਈ ਬਾਹਰ, ਨਹੀਂ ਆਈ।
ਆ ਘੇਰਾ ਹੀ ਨਹੀਂ ਦਿੰਦਾ।
ਨਹੀਂ, ਨਹੀਂ।
2 ਮਿੰਟ ਰੁਕ ਜਾ ਚਾਚਾ, ਘੇਰਾ ਵੱਲ ਦੀ।
ਵੱਲ ਬਾਂਦਰ ਕਿੱਲੇ ਦਾ ਇਹ ਆਂਦੇ ਵੱਲ ਨਹੀਂ ਸਾਨੂੰ, ਅੱਜ ਇਹਨਾਂ ਨੂੰ ਵੱਲ ਸਿਖਾਉਣੇ ਆ।
ਗੁਰਮਾਨ ਨੂੰ ਲੱਗ ਗਿਆ।
ਗੁਰਮਾਨ ਨੂੰ ਹੱਥ ਲੱਗ ਗਿਆ ਬਈ। ਹੁਣ ਚੱਕੋ, ਹੁਣ ਪਤਾ ਲੱਗੂ ਜਵਾਨ ਦਾ। ਕੁੜੀਆਂ ਤੋਂ ਤਾਂ ਲੈ ਗਿਆ ਹੀ ਖੋਹ ਕੇ। ਵੇਖੋ।
ਮਾਰੇ ਲੱਪੜ। ਛੋਟਾ ਘੱਟ ਮਾਰ ਲੱਪੜ। ਘੇਰੇ ਚੋਂ ਤਾਂ ਬਾਹਰ ਨਹੀਂ।
ਚੱਕਣ ਹੀ ਨਹੀਂ ਦਿੰਦਾ। ਨਾਲੇ ਮੁੰਡਾ ਲਿਆ ਨਵਾਂ ਸਾਈਕਲ ਬਾਈ, ਲਾਇਕ ਲੂਕ ਕਰ ਦਿਆ ਕਰੋ ਵੀਡੀਓ, ਨਾਲੇ ਕਰ ਦਿਆ ਕਰੋ ਸ਼ੇਅਰ। ਲੈ ਵੇ ਵੇ ਵੇ, ਆਹ ਸਾਡਾ ਫਤਾ ਵੀ ਬਈ ਬੂਟੇ ਲਾਈ ਜਾਂਦਾ। ਵੇਖੋ।
ਪਵਨ ਦੀ ਵਾਰੀ ਆ ਗਈ।
ਲਾਉਂਦਾ ਨਾ ਪੂਰੇ ਬਣਾ ਬਣਾ ਕੇ।
ਪਵਨ ਦੀ ਵਾਰੀ।
ਹੁਣ ਆ ਗਿਆ ਸਾਡਾ ਵੱਡਾ ਜਵਾਨ ਜਿਹੜਾ, ਇਹਨੂੰ ਖੇਡਾਂ ਦਾ ਪਤਾ, ਇਹਨਾਂ ਨੂੰ ਦੂਜਿਆਂ ਨੂੰ ਪਤਾ ਨਹੀਂ। ਵੇਖੋ, ਵੇਖੋ, ਇਹ ਆਂਹਦਾ ਮੈਂ ਇੱਕ ਵੀ ਨਹੀਂ ਤੁਹਾਨੂੰ ਚੱਕਣ ਦਿੰਦਾ। ਕੁੜੀਆਂ ਤੇ ਆਂਹਦੀਆਂ ਅਸੀਂ ਚੱਕਾਂਗੀਆਂ। ਦੋ ਕੁੜੀਆਂ, ਤਿੰਨ ਕੁੜੀਆਂ, ਦੋ ਮੁੰਡੇ ਆ।
ਇਕੱਠੀਆਂ ਵਾਲਾ ਕੰਮ।
ਚੱਕ, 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 ਨੇੜੇ ਹੋ ਜਾ। ਆ ਮੁੰਡਾ ਡਰੀ ਕਿਉਂ ਜਾਂਦਾ? ਚੱਕ ਥੱਲੇ ਉਧਰ ਦੀ ਪਾ ਲਾ ਲੱਤਾਂ ਵਿੱਚ ਦੀ ਹੱਥ।
ਲਾ ਤੇ ਬੂਟੇ।
ਵੇਖੋ ਬਾਈ, ਸਾਡੇ ਮੁੰਡਾ ਬੂਟੇ ਵੀ ਲਾਉਂਦਾ, ਇਹਨੂੰ ਬਾਹਲਾ ਸ਼ੌਂਕ ਆ ਬੂਟਿਆਂ ਦਾ। ਵੱਡਾ ਹੋਇਆ ਕਹਿੰਦਾ, "ਡੈਡੀ, ਮੈਂ ਖੇਤ ਲਾਇਆ ਕਰੂੰ।" ਮੈਂ ਕਿਹਾ, "ਲਾ ਲਈਂ।" ਲਾਇਆ ਕਰੇਂਗਾ ਪੁੱਤ ਖੇਤ ਬੂਟੇ?
ਮੇਰੇ ਵੱਜੀ ਇੱਥੇ ਜੋ।
ਖੇਡਾਂ ਤਾਂ ਬਾਹਲੀਆਂ ਤੁਹਾਨੂੰ ਦੱਸ ਦਿਆ ਕਰਾਂਗੇ, ਕਬੱਡੀ ਵੀ ਖਿਡਾਇਆ ਕਰਾਂਗੇ ਤੁਹਾਨੂੰ। ਕੋਈ ਨਹੀਂ, ਤੁਸੀਂ ਕਰੇ ਇਹਦੇ ਹੀ ਚੱਲੋ।
ਉਹ ਮੁੰਡਾ ਹੀ ਡਰੀ ਜਾਂਦਾ ਕਬੱਡੀ ਖੇਡਣ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਬੰਦ। ਇਹ ਵੀ ਕਬੱਡੀ ਨਾਲੋਂ ਭੈੜੀ ਇਹ ਆ, ਜਦੋਂ ਪੈਂਦੀਆਂ ਢੂਈ ਚ ਉਦੋਂ ਪਤਾ ਲੱਗਦਾ।
ਕਬੱਡੀ ਚ ਤਾਂ
ਕੁੜੀ ਇਹ ਵੀ ਹੁਸ਼ਿਆਰ ਆ, ਤੁਹਾਨੂੰ ਦਵਾਲ ਨਹੀਂ। ਉਹ ਲੈ ਗਿਆ ਇੱਕੇ ਕਿਹੜੀ ਮੁੰਡਾ।
ਕਿਹੜਾ ਲੈ ਕੇ ਗਿਆ?
ਚੱਕਣ ਨਾ ਦੇਈਂ, ਚੱਕਣ ਨਾ ਦੇਈਂ ਚੱਪਲ। ਆ ਇੱਧਰ ਹੀ ਲੜ ਪਏ ਦੋਵੇਂ।
ਉਹ ਘੱਟ ਆ।
ਓਏ ਉਰੇ ਆ, ਉਰੇ ਆ। ਹੁਣ ਰਾਇ ਦੇਊਗਾ ਇਹ।
ਉਰੇ ਆ।
ਰਾਇ ਦੇਊਗਾ, ਰਾਇ।
ਠੀਕ ਹੈ।
ਘੇਰਾ ਪਾਓ ਇਹਨੂੰ, ਘੇਰਾ।
ਪਲਾਨ ਨਾਲ ਚੱਲਿਆ ਕਰੋ। ਖੇਡਾਂ ਬਹੁਤ ਹੁੰਦੀਆਂ, ਬਹੁਤ ਸੋਹਣੀ ਖੇਡ ਆ।
ਇਕੱਠੀਆਂ ਨਹੀਂ ਕਰਨੀਆਂ, ਜਿੰਨੀਆਂ ਬਾਹਰ ਆਉਣੀਆਂ ਬਾਹਰ ਹੀ ਰਹਿਣ ਦੇ। ਹਾਂ, ਆ ਤਾਂ ਤੇਰੀ ਚੀਟਰ।
ਕਿਹੜਾ? ਅੱਛਾ।
ਬਾਈ, ਇਕੱਠੇ ਕਰਦਾ।
ਰੱਖ ਲਈ ਰੱਸੀ।
ਜੋ ਢੂਈ ਢੂਈ ਚ ਪਈਆਂ।
ਵਿੱਚ ਪਈ।
ਨਾਲੇ ਐ ਹੁੰਦੀ ਆ ਕਸਰਤ। ਵੇਖੋ ਕਿੰਨੀ ਭਕਾਈ ਹੁੰਦੀ ਆ, ਹੁੰਦੀ ਆ ਨਾ। ਉਹਦੇ ਬੈਠੇ ਪੈਂਸਲਾਂ ਹੀ ਢੂਈ ਮਾਰੀ ਜਾਂਦੇ ਆ। ਇਹ ਵੀ ਮੁੰਡਾ ਬਿੱਟੂ ਦਾ ਐ ਖੜਾ ਅੰਨੇ ਕੱਢੀ ਜਿਵੇਂ ਭੈਣ ਚੋ ਡੇਲੇ। ਕਹਿੰਦਾ ਇੱਕ ਨਹੀਂ ਚੱਕਣ ਦਿੰਦਾ। ਹੂੰ ਹੂੰ
ਰੱਸੇ ਬੰਨ।
ਹੂੰ ਹੂੰ ਐ ਵੇਖ, ਉਧਰੋਂ ਲੈ ਕੁੜੀਆਂ ਜਮੇ ਡੱਲ, ਉਧਰੋਂ ਚੱਕਦੀਆਂ ਨਹੀਂ। ਚੱਕਿਆ ਕਰੋ ਖਾਂ। ਇਹ ਵੀ ਉਧਰ ਪਵਣੇ ਮੰਨੀ ਆ, ਉਹਦਾ ਵੀ ਧਿਆਨ। ਇਹ ਮੈਨੂੰ ਲੱਗਦਾ ਚੱਕਣ ਹੀ ਨਹੀਂ ਦਿੰਦਾ ਤੁਹਾਨੂੰ ਇੱਕ ਵੀ।
ਬੜੀ ਰਹਿਣੀ ਆ।
ਹੁਸ਼ਿਆਰ ਹੀ ਬਾਲਾ।